ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਬੇਬੀ ਕਾਰਡੀਗਨ ਲਈ ਬਹੁਤ ਪਿਆਰਾ ਡਿਜ਼ਾਈਨ ਲੈ ਕੇ ਆਏ ਹਾਂ। ਬੇਬੀ ਦੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਹੈ ਤੇ 8 ਸਲਾਈਆਂ 'ਚ ਇਹ ਬਣਦਾ। ਬਾਕੀ ਆਪਾਂ ਉਲਟੀਆਂ ਸਿੱਧੀਆਂ ਸਲਾਈਆਂ ਪਾਉਣੀਆਂ ਨੇ, ਡਿਜ਼ਾਈਨ ਵਾਲੇ ਸਿਰਫ 2 ਸਲਾਈਆਂ ਨੇ। ਪਹਿਲਾਂ ਆਪਾਂ ਬਿਨਾਂ ਬੁਣੇ ਉਤਾਰਾਂਗੇ ਤੇ ਫਿਰ ਆਪਾਂ ਇਹ ਜਿਹੜੀ ਪਹਿਲਾਂ ਤੁਸੀਂ ਕੋਈ ਵੀ ਬਾਰਡਰ ਬਣਾ ਲੈਣਾ, ਉਸ ਤੋਂ ਬਾਅਦ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਇਸ ਤਰ੍ਹਾਂ ਸਿੱਧੀ ਸਿੱਧੀ ਕੱਢਾਂਗੇ। 8 ਸਲਾਈਆਂ ਤੇ 3 ਕੁੰਡਿਆਂ ਦੀ ਹੀ ਡਿਜ਼ਾਈਨ ਆ, ਬਹੁਤ ਪਿਆਰਾ ਬਣ ਕੇ ਆਊਗਾ। ਤੇ ਇਹ ਆਪਾਂ ਇਸ ਤਰ੍ਹਾਂ ਪਹਿਲੀ ਸਿਲਾਈ ਨੂੰ ਆਪਾਂ ਸਿੱਧਾ ਸਿੱਧਾ ਕੱਢ ਲਾਂਗੇ। ਤਿੰਨ ਤਿੰਨ ਦੇ ਹਿਸਾਬ ਨਾਲ ਤੁਸੀਂ ਕੁੰਡੇ ਰੱਖ ਲਿਓ। ਸਪੈਸ਼ਲ ਬੇਬੀ ਜੈਕਟ ਸਵੈਟਰ ਕੋਟੀ ਲਈ ਡਿਜ਼ਾਈਨ ਆ ਇਹ। ਪਹਿਲੀ ਆਪਾਂ ਸਿੱਧੀ ਸਿੱਧੀ ਸਿਲਾਈ ਹੋ ਗਈ ਆਪਣੀ। ਇਹ ਆਪਾਂ ਸਿੱਧੀਆਂ ਉਲਟੀਆਂ ਸਿਲਾਈਆਂ ਨਾਲ ਇਹ ਡਿਜ਼ਾਈਨ ਦੀ ਸਿਰਫ 2 ਸਲਾਈਆਂ ਨੇ। ਹੁਣ ਆਪਾਂ ਆ ਗਏ ਬੈਕ ਸਾਈਡ। ਸਿੱਧੀ ਸਾਈਡ ਆਪਾਂ ਸਿੱਧੀ ਕੱਢੀ ਸੀ, ਬੈਕ ਸਾਈਡ ਆਪਾਂ ਇਹਨੂੰ ਉਲਟਾ ਉਲਟਾ ਬੁਣਾਂਗੇ। ਇਹ ਆਪਣੇ ਡਿਜ਼ਾਈਨ ਦੀ ਦੂਜੀ ਸਿਲਾਈ ਆ। 6 ਸਿਲਾਈਆਂ ਆਪਾਂ ਇਸ ਤਰੀਕੇ ਕੱਢਾਂਗੇ, 3 ਸਿਲਾਈਆਂ ਪਹਿਲਾਂ ਕੱਢ ਕੇ 3 ਫਿਰ ਕੱਢ ਕੇ ਵਿੱਚ ਦੀ ਆਪਾਂ ਡਿਜ਼ਾਈਨ ਬਣਾਵਾਂਗੇ। ਤੇ ਬਹੁਤ ਪਿਆਰਾ ਪ੍ਰੋਜੈਕਟ ਬਣ ਕੇ ਆਉਂਦਾ, ਤੁਹਾਨੂੰ ਦਿਖਾਵਾਂਗੇ ਐਂਡ ਤੱਕ ਵੀਡੀਓ ਨਾਲ ਜੁੜੇ ਰਹੋ। ਅਸੀਂ ਬਣਾ ਕੇ ਰੱਖਿਆ ਹੋਇਆ ਦਿਖਾਉਣ ਲਈ ਵੀ ਕਿਵੇਂ ਬਣ ਕੇ ਆਪਣਾ ਇਹਦੀ ਲੁੱਕ ਕਿਹੋ ਜਿਹੀ ਆਊਗੀ। ਇਸ ਤਰ੍ਹਾਂ ਹੀ ਆਪਾਂ ਸਾਰੇ ਨੂੰ ਉਲਟੀ ਸਾਈਡ ਤੋਂ ਉਲਟਾ, ਸਿੱਧੀ ਸਾਈਡ ਤੋਂ ਸਿੱਧਾ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਹੁਣ ਆਪਾਂ ਜਿਹੜੀ ਤੀਜੀ ਸਿਲਾਈ ਆ ਉਹ ਸਿੱਧੀ ਸਾਈਡ ਤੋਂ ਵੀ ਉਲਟੀ ਤੇ ਉਲਟੀ ਸਾਈਡ ਤੋਂ ਤਾਂ ਆਪਾਂ ਉਲਟੀ ਬਣਾਉਣੀ ਹੁੰਦੇ ਆ। ਇਸ ਤਰ੍ਹਾਂ ਨੂੰ ਸਿੱਧੀ ਸਾਈਡ ਤੋਂ ਤੀਜੀ ਸਿਲਾਈ ਆਪਣੇ ਉਲਟੀ ਉਲਟੀ ਕੱਢਾਂਗੇ। ਇਹ ਆਪਣੇ ਡਿਜ਼ਾਈਨ ਦੀ ਹੋ ਗਈ ਤੀਜੀ ਸਿਲਾਈ। ਹੁਣ ਆਪਾਂ ਆ ਗਏ ਚੌਥੀ ਤੇ। ਚੌਥੀ ਬੈਕ ਸਾਈਡ, ਬੈਕ ਸਾਈਡ ਇਹਦੀਆਂ ਸਾਰੀਆਂ ਸਿਲਾਈਆਂ ਉਲਟੀਆਂ ਲੱਗਣਗੀਆਂ। ਇਹਨੂੰ ਆਪਾਂ ਇਸ ਤਰ੍ਹਾਂ ਬੈਕ ਸਾਈਡ ਤੋਂ ਦਾ ਉਲਟਾ ਉਲਟਾ ਬਣਾ ਲਾਂਗੇ। ਇਹ ਆਪਣੀ ਡਿਜ਼ਾਈਨ ਦੀ ਚੌਥੀ ਸਿਲਾਈ ਹੋ ਗਈ। ਇਹ ਆਪਾਂ ਤੁਹਾਨੂੰ ਕੱਢ ਕੇ ਦਿਖਾਉਂਦੇ ਆ। ਇਸ ਤਰ੍ਹਾਂ ਆਪਾਂ ਨੇ ਸਿੱਧੀ ਸਾਈਡ ਤੋਂ ਇੱਕ ਸਿਲਾਈ ਸਿੱਧੀ ਕੱਢੀ ਸੀ ਪਹਿਲਾਂ, ਉਲਟੀ ਸਾਈਡ ਤੋਂ ਉਲਟੀ, ਫਿਰ ਆਪਾਂ ਸਿੱਧੀ ਸਾਈਡ ਤੋਂ ਵੀ ਉਲਟੀ ਤੇ ਬੈਕ ਸਾਈਡ ਤੋਂ ਵੀ ਉਲਟੀ, 4 ਸਿਲਾਈਆਂ ਹੋ ਗਈਆਂ। ਹੁਣ ਆਪਾਂ ਡਿਜ਼ਾਈਨ ਬਣਾਉਣਾ ਪੰਜਵੀਂ ਸਿਲਾਈ ਦਾ। ਪਹਿਲਾ ਧਾਗਾ ਆਪਾਂ ਬਿਨਾਂ ਬੁਣੇ ਉਤਾਰਾਂਗੇ। ਤਿੰਨ ਤਿੰਨ ਧਾਗਿਆਂ ਦਾ ਡਿਜ਼ਾਈਨ ਆ ਇਹ। ਪਹਿਲਾਂ ਆਪਾਂ 3 ਧਾਗੇ ਲਵਾਂਗੇ, ਇਸ ਧਾਗਾ ਬੈਕ ਸਾਈਡ ਹੀ ਰੱਖਣਾ। ਬੈਕ ਸਾਈਡ ਤੋਂ ਹੀ ਇਹਨੂੰ 3 ਦੇ ਆਪਾਂ 3 ਧਾਗੇ ਬਣਾਉਣੇ ਆ। ਬੈਕ ਸਾਈਡ ਹੀ ਇਹਦਾ ਧਾਗਾ ਰਹੂਗਾ। 3 ਦੇ ਆਪਾਂ ਇਹਦੇ 3 ਕੁੰਡੇ ਬਣਾਵਾਂਗੇ। ਥੋੜ੍ਹਾ ਜਿਹਾ ਆਪਾਂ ਢਿੱਲਾ ਰੱਖਾਂਗੇ ਇਹਨਾਂ ਨੂੰ, ਆਪਾਂ ਉਹ ਕਰਦੇ ਆ ਨਾ। ਇੱਕ ਇੱਕ ਇਸ ਤਰ੍ਹਾਂ ਸਿਲਾਈ ਤੇ ਵਲ ਪਾ ਲਿਆ, ਫਿਰ ਇਸ ਤਰ੍ਹਾਂ 3 ਦੇ ਆਪਾਂ 3 ਕੁੰਡੇ ਬਣ ਗਏ। ਇਹੀ 3 ਕੁੰਡੇ ਆਪਾਂ ਦੁਬਾਰਾ ਦੁਬਾਰਾ ਬਣਾਈ ਜਾਣੇ ਆ। ਫਿਰ ਇਸ ਤਰ੍ਹਾਂ ਸਿਲਾਈ ਤੇ ਧਾਗਾ ਘੁਮਾਇਆ, ਫਿਰ ਤਿੰਨ ਦੇ ਆਪਾਂ ਤਿੰਨ ਕੁੰਡੇ ਬਣਾਵਾਂਗੇ। ਇਹੀ ਤਿੰਨ ਤਿੰਨ ਕੁੰਡੇ ਆਪਾਂ ਦੁਬਾਰਾ ਦੁਬਾਰਾ ਕਰੀ ਜਾਣੇ। ਮੇਨ ਸਿਲਾਈ ਆਪਣੀ ਡਿਜ਼ਾਈਨ ਦੀ ਇਹੀ ਆ, ਬਾਕੀ ਆਪਾਂ ਸਾਰੀਆਂ ਸਿੱਧੀਆਂ ਉਲਟੀਆਂ ਸਿਲਾਈਆਂ ਕੱਢ ਕੇ ਇਹਦਾ ਆਪਾਂ ਲੁੱਕ ਸੋਹਣੀ ਦੇਣੀ ਆਪਾਂ ਵੀ ਇਹਨੂੰ ਕਿਸ ਤਰ੍ਹਾਂ ਆਪਾਂ ਬਣਾਉਣਾ ਤੇ ਇਹ ਡਿਜ਼ਾਈਨ ਨੂੰ ਕਿਸ ਤਰ੍ਹਾਂ ਆਪਾਂ ਨੇ ਕਵਰ ਕਰਨਾ। ਇਹ ਤਿੰਨ ਧਾਗਿਆਂ ਨੂੰ ਬੈਕ ਸਾਈਡ ਤੋਂ ਹੀ ਤਿੰਨ ਦੇ ਆਪਾਂ ਤਿੰਨ ਬਣਾਉਣੇ ਨੇ। ਪਹਿਲਾਂ ਇੱਕ ਬੁਣ ਲਿਆ, ਇੱਕ ਬੁਣ ਲਿਆ ਪਹਿਲਾਂ, ਫਿਰ ਇੱਕ ਧਾਗਾ ਆਪਾਂ ਇਸ ਤਰ੍ਹਾਂ ਸਿਲਾਈ ਤੇ ਘੁਮਾ ਕੇ ਬੈਕ ਸਾਈਡ ਲੈ ਜਾਵਾਂਗੇ, ਇੱਕ ਵਾਰ ਫੇਰ ਬੁਣ ਲਾਂਗੇ। ਇਸ ਤਰ੍ਹਾਂ ਇਹ ਤਿੰਨ ਦੇ ਤਿੰਨ ਧਾਗੇ ਪੂਰੇ ਹੋ ਜਾਂਦੇ ਆ। ਬਹੁਤ ਸੋਹਣਾ ਬਣ ਕੇ ਆਊਗਾ ਤੇ ਜਲਦੀ ਜਲਦੀ ਬਣਦਾ ਗਾ। ਬੇਬੀ ਪ੍ਰੋਜੈਕਟ ਤੇ ਬਹੁਤ ਸੋਹਣਾ ਲੱਗਦਾ ਇਹ ਜੈਕਟ ਤੇ। ਹੁਣ ਆਪਣੇ ਕੋਲ ਲਾਸਟ ਤੇ ਤਿੰਨ ਕੁੰਡੇ ਰਹਿ ਗਏ ਤੇ ਇਹਨਾਂ ਨੂੰ ਵੀ ਆਪਾਂ ਇਸ ਤਰ੍ਹਾਂ ਤਿੰਨ ਦੇ ਤਿੰਨ ਬਣਾ ਲਾਂਗੇ। ਇਹਨਾਂ ਨੂੰ ਥੋੜ੍ਹਾ ਜਿਹਾ ਢਿੱਲਾ ਬੁਣ ਲਿਆ ਕਰਾਂਗੇ ਤਾਂ ਕਿ ਆਪਣਾ ਜਲਦੀ ਛੇਤੀ ਧਾਗਾ ਲੰਘ ਜੇ। ਇੱਕ ਇੱਕ ਘੁਮਾ ਕੇ ਤੇ ਇਹਨੂੰ ਫੇਰ ਦੁਬਾਰਾ ਬੁਣ ਲਿਆ। ਇਸ ਤਰ੍ਹਾਂ ਹੀ ਆਪਾਂ ਤਿੰਨ ਦੇ ਤਿੰਨ ਧਾਗੇ ਲਾਸਟ ਵਾਲਾ ਆਪਾਂ ਇਸ ਤਰ੍ਹਾਂ ਇੱਕ ਸਿੱਧੇ ਹੀ ਬਣਾ ਲਾਂਗੇ। ਇਹ ਆ ਗਈ ਆਪਣੀ ਪੰਜਵੀਂ ਸਿਲਾਈ। ਹੁਣ ਆਪਾਂ ਆ ਗਏ ਸਿੱਧੀ ਉਲਟੀ ਸਾਈਡ ਤੇ ਇਹਨਾਂ ਨੂੰ ਆਪਾਂ ਇਕੱਲੇ ਇਕੱਲੇ ਕਰਕੇ ਬੁਣ ਲਾਂਗੇ। ਉਲਟੀ ਸਾਈਡ ਤੇ ਇਹਦੇ ਸਾਰੀਆਂ ਸਿਲਾਈਆਂ ਉਲਟੀਆਂ ਹੀ ਲੰਘਣਗੀਆਂ। ਇਹਨੂੰ ਆਪਾਂ ਸਾਰੀਆਂ ਸਿਲਾਈਆਂ ਇਸ ਧਾਗਿਆਂ ਨੂੰ ਇਸ ਤਰ੍ਹਾਂ ਇਕੱਲਾ ਇਕੱਲਾ ਕਰਕੇ ਬੁਣਾਂਗੇ। ਇਹ ਆਪਣੀ ਛੇਵੀਂ ਸਿਲਾਈ ਹੋ ਗਈ ਡਿਜ਼ਾਈਨ ਦੀ। 8 ਸਿਲਾਈਆਂ ਦਾ ਆਪਣਾ ਇਹ ਡਿਜ਼ਾਈਨ ਆ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਵੇਖਣ ਲਈ। ਵੀਡੀਓ ਐਂਡ ਤੱਕ ਜ਼ਰੂਰ ਵੇਖੋ। ਤੁਹਾਨੂੰ ਆਪਾਂ ਦਿਖਾਉਣੇ ਵੀ ਬਣਿਆ ਹੋਇਆ ਪ੍ਰੋਜੈਕਟ ਇਹ ਕਿਸ ਤਰ੍ਹਾਂ ਲੱਗਦਾ, ਇਹਦੀ ਅਸਲ ਲੁੱਕ ਬਣ ਕੇ ਕੀ ਆਉਂਦੀ ਆ। ਹੁਣ ਆਪਾਂ ਆ ਗਏ ਫੇਰ ਸਿੱਧੀ ਸਾਈਡ। ਇਸ ਤਰ੍ਹਾਂ ਇਹ ਆਪਣਾ ਬਣ ਗਿਆ। ਹੁਣ ਆਪਾਂ ਸਿੱਧੀ ਸਾਈਡ ਆ, ਸਿੱਧੀ ਸਾਈਡ ਹੁਣ ਆਪਾਂ ਇਹ ਡਿਜ਼ਾਈਨ ਤੋਂ ਬਾਅਦ ਫਿਰ ਉਸ ਤਰ੍ਹਾਂ ਇੱਕ ਉਲਟੀ ਸਿਲਾਈ ਬਣਾਵਾਂਗੇ। ਆਪਾਂ ਇਹਦੇ ਨੀਚੇ ਵੀ ਉਲਟੀ ਬਣਾਈ ਆ ਸਿੱਧੀ ਸਾਈਡ ਤੋਂ। ਸਾਰੀ ਸਿਲਾਈ ਨੂੰ ਆਪਾਂ ਇਸ ਤਰ੍ਹਾਂ ਆਪਣੇ ਕਣੀ ਮੂੰਹ ਕਰਕੇ ਉਲਟਾ ਉਲਟਾ ਬੁਣਾਂਗੇ। ਸੌਰੀ, ਇਹ ਸੱਤਵੀਂ ਸਿਲਾਈ ਹੋ ਗਈ, ਛੇਵੀਂ 'ਚ ਆਪਣਾ ਡਿਜ਼ਾਈਨ ਕਵਰ ਹੋਇਆ ਸੀ। ਹੁਣ ਆਪਾਂ ਆ ਗਏ ਬੈਕ ਸਾਈਡ ਅੱਠਵੀਂ ਸਿਲਾਈ ਤੇ, ਆਪਣੀ ਲਾਸਟ ਸਿਲਾਈ ਆ ਡਿਜ਼ਾਈਨ ਦੀ।
ਇਸ ਤਰ੍ਹਾਂ ਇੱਥੇ ਆਪਣਾ ਕੰਪਲੀਟ ਹੋ ਗਿਆ। ਇਹੀ ਆਪਾਂ 8 ਸਿਲਾਈਆਂ ਦੁਬਾਰਾ ਦੀ ਦੁਬਾਰਾ ਰਿਪੀਟ ਕਰੀ ਜਾਣੀਆਂ ਨੇ ਤੇ ਅੱਗੇ ਦੀ ਅੱਗੇ ਇਹ ਇਸ ਤਰ੍ਹਾਂ ਬਣੀ ਜਾਊਗਾ। ਬਹੁਤ ਪਿਆਰਾ ਬਣ ਕੇ ਆਉਂਦਾ ਗਾ। ਦਿਖਾਉਣਾ ਤੁਹਾਨੂੰ ਇਹ ਬਣ ਕੇ ਕਿਵੇਂ ਆਊਗਾ ਇਸ ਤਰ੍ਹਾਂ ਦਾ। ਤੇ ਆਪਾਂ ਜਿਹੜਾ ਬਣਾ ਕੇ ਰੱਖਿਆ ਹੋਇਆ ਹੈਗਾ ਦਿਖਾਉਣ ਲਈ ਤੁਹਾਨੂੰ, ਇਸ ਤਰ੍ਹਾਂ ਇਹ ਆਪਣਾ ਪ੍ਰੋਜੈਕਟ ਬਣ ਕੇ ਆਉਂਦਾ, ਬਹੁਤ ਹੀ ਸੋਹਣਾ ਲੱਗਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।